ਕਿ ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ Satsang ਸਾਧੂਆਂ ਦਾ। ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ Satsang ਸਾਧੂਆਂ ਦਾ।
ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ Satsang ਸਾਧੂਆਂ ਦਾ। ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ Satsang ਸਾਧੂਆਂ ਦਾ।
ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ Satsang ਸਾਧੂਆਂ ਦਾ। ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ Satsang ਸਾਧੂਆਂ ਦਾ।
ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ Satsang ਸਾਧੂਆਂ ਦਾ। ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ Satsang ਸਾਧੂਆਂ ਦਾ।
ਇਹ ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ Satsang ਸਾਧੂਆਂ ਦਾ। ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ Satsang ਸਾਧੂਆਂ ਦਾ।
ਕਿਧਰੇ ਕੁੱਲੀਆਂ ਤੋਂ ਮਹਿਲ ਬਣਾ ਗਿਆ Satsang ਸਾਧੂਆਂ ਦਾ। ਕਿਧਰੇ ਕੁੱਲੀਆਂ ਤੋਂ ਮਹਿਲ ਬਣਾ ਗਿਆ Satsang ਸਾਧੂਆਂ ਦਾ।
ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ Satsang ਸਾਧੂਆਂ ਦਾ। ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ Satsang ਸਾਧੂਆਂ ਦਾ।
ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ Satsang ਸਾਧੂਆਂ ਦਾ। ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ Satsang ਸਾਧੂਆਂ ਦਾ।
ਇਹ Satsang ਸੁਣ ਕੇ ਤੇ ਤਾਰਾ ਰਾਣੀ ਤਰ ਗਈ। Satsang ਸੁਣ ਕੇ ਤੇ ਤਾਰਾ ਰਾਣੀ ਤਰ ਗਈ। ਸੋਨੇ ਦੀ ਖੜਾ ਜੀ ਦੀ ਆ ਕੇ ਨਾਲ ਰਲ ਗਈ। ਸੋਨੇ ਦੀ ਖੜਾ ਜੀ ਦੀ ਆ ਕੇ ਨਾਲ ਰਲ ਗਈ। ਇਹ ਰਾਜਾ ਹਰੀ ਚੰਦ ਹੱਕਾ ਬੱਕਾ ਰਹਿ ਗਿਆ Satsang ਸਾਧੂਆਂ ਦਾ। ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ Satsang ਸਾਧੂਆਂ ਦਾ।
ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ Satsang ਸਾਧੂਆਂ ਦਾ। ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ ਸਤਿਸੰਗ ਸਾਧੂਆਂ ਦਾ।
ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ। ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ।
ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ। ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ।
ਇਹ ਰਾਮ ਤਾਈਂ ਯਾਦ ਕਰੇ ਪੀਲਣੀ ਵਿਚਾਰੀ, ਰਾਮ ਤਾਈਂ ਯਾਦ ਕਰੇ ਪੀਲਣੀ ਵਿਚਾਰੀ। ਚੋਗ ਚੋਗ ਬੇਰ ਉਹਨੇ ਭਰੀ ਸੀ ਪਟਾਰੀ, ਚੋਗ ਚੋਗ ਬੇਰ ਉਹਨੇ ਭਰੀ ਸੀ ਪਟਾਰੀ। ਇਹ ਮੈਨੂੰ ਨੀਚਣੀ ਤੋਂ ਊਚਣੀ ਬਣਾ ਗਿਆ ਸਤਿਸੰਗ ਸਾਧੂਆਂ ਦਾ। ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ ਸਤਿਸੰਗ ਸਾਧੂਆਂ ਦਾ।
ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ ਸਤਿਸੰਗ ਸਾਧੂਆਂ ਦਾ। ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ ਸਤਿਸੰਗ ਸਾਧੂਆਂ ਦਾ।
ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ। ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ।
ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ। ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ।
ਏ ਧੰਨ ਭਾਗ ਮੇਰੇ ਘਰ ਰੱਬ ਚਰਨ ਪਾਏ ਨੇ, ਧੰਨ ਭਾਗ ਮੇਰੇ ਘਰ ਰੱਬ ਚਰਨ ਪਾਏ ਨੇ। ਆਣ ਕੇ ਪਿਆਰਿਆਂ ਨੇ ਸ਼ਬਦ ਰਲ ਗਾਏ ਨੇ, ਆਣ ਕੇ ਪਿਆਰਿਆਂ ਨੇ ਸ਼ਬਦ ਰਲ ਗਾਏ ਨੇ। ਇਹ ਮੇਰੇ ਘਰ ਵਿੱਚ ਗੰਗਾ ਨੀ ਵਗਾ ਗਿਆ ਸਤਿਸੰਗ ਸਾਧੂਆਂ ਦਾ। ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ ਸਤਿਸੰਗ ਸਾਧੂਆਂ ਦਾ।
ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ ਸਤਿਸੰਗ ਸਾਧੂਆਂ ਦਾ। ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ ਸਤਿਸੰਗ ਸਾਧੂਆਂ ਦਾ।
ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ। ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ।
ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ। ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ।
ਇਹ ਸਤਿਸੰਗ ਸੁਣ ਕੇ ਤੇ ਮਾੜੀ ਵਾਲਾ ਤਰਿਆ, ਮਿਹਰ ਦੀ ਨਜ਼ਰ ਰਣਜੀਤ ਉੱਤੇ ਕਰੀਆ। ਇਹ ਵੇਖੋ ਗੱਡੀਆਂ ਤੇ ਆਣ ਬਿਠਾ ਗਿਆ ਸਤਿਸੰਗ ਸਾਧੂਆਂ ਦਾ। ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ ਸਤਿਸੰਗ ਸਾਧੂਆਂ ਦਾ।
ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ ਸਤਿਸੰਗ ਸਾਧੂਆਂ ਦਾ। ਮੇਰੇ ਭਾਗ ਨੀ ਕੁੱਲੀ ਦੇ ਤਾਈਂ ਲਾ ਗਿਆ ਸਤਿਸੰਗ ਸਾਧੂਆਂ ਦਾ।
ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ। ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ।
ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ। ਕਿਧਰੇ ਕੁੱਲੀਆਂ ਤੋਂ ਮੰਦਰ ਬਣਾ ਗਿਆ ਸਤਿਸੰਗ ਸਾਧੂਆਂ ਦਾ।